ਇਸ ਕੇਸ ਦੀ ਅਪਡੇਟ ਇਹ ਹੈ ਕਿ ਜੀ ਅਸੀਂ ਐਫ ਆਈ ਆਰ ਨੰਬਰ 198 ਪੁਲਿਸ ਸਟੇਸ਼ਨ ਲਈਆ ਵਾਲਾ ਚ 11 ਤਰੀਕ ਦੀ ਡੇਟ ਚ ਐਕਸਪਲੋਸਿਵ ਸਬਸਟੈਂਸਸ ਐਕਟ ਦੇ ਰੈਲੇਵੈਂਟ ਸੈਕਸ਼ਨਸ ਔਰ ਬੀ ਐਨ ਐਸ ਦੇ ਜਿਹੜੇ ਵੀ ਰੈਲੇਵੈਂਟ ਸੈਕਸ਼ਨਸ ਹੈ ਉਹਦੇ ਤਹਿਤ ਐਫ ਆਈ ਆਰ ਲੌਂਚ ਕਰ ਦਿੱਤਾ ਹੈ ਜਿਹਦੇ ਚ ਕਿ ਉਹ ਜਿਹੜਾ ਲੜਕਾ ਗੁਰਪ੍ਰੀਤ ਸਿੰਘ ਹੈ son of ਜਕਤਾਰ ਸਿੰਘ ਉਹਨੂੰ ਨਾਮਿਨੇਟ ਕੀਤਾ ਤੇ ਮਾਮਲੇ ਦੀ ਤਫਤੀਸ਼ ਚ ਹੋਰ ਜੋ ਵੀ ਇਹਦੇ ਚ ਇਨਵੋਲਡ ਆਣਗੇ ਉਹਨਾਂ ਨੂੰ ਅਸੀਂ ਨਾਮਿਨੇਟ ਕਰਾਂਗੇ ਔਰ ਫਿਲਹਾਲ ਜਿਹੜਾ ਸੀਨ ਆਫ क्राइम ਹੈ ਉਹਦੇ ਚ ਸਾਡੀ ਬੌਮ ਡਿਸਪੋਜ਼ਲ ਟੀਮ ਕੱਲ ਦੀ ਕੰਮ ਕਰ ਰਹੀ ਹੈ ਅੱਜ ਸਾਨੂੰ ਜਿਹੜਾ ਆਰੋ ਵੀ ਹੁੰਦਾ ਰਿਮੋਟ ਆਪਰੇਟਿਡ ਵੀਕਲ ਉਹ ਵੀ ਪ੍ਰੋਵਾਈਡ ਹੋ ਗਿਆ ਉਹਦੇ ਚ ਟੀਮ ਕੰਮ ਕਰ ਰਹੀ ਹੈ ਤੇ ਬਾਕੀ ਇਹਨਾਂ ਦੇ ਫੋਨ ਅਸੀਂ ਕਬਜ਼ੇ ਚ ਲੈ ਲਏ ਆ ਦੋਸ਼ੀ ਦੇ ਤੇ ਉਹਦੀ ਫੋਰੈਂਸਿਕਸ ਚੱਲ ਰਹੀ ਹੈ ਔਰ ਇਹਨਾਂ ਦੇ ਜੋ ਵੀ ਫਾਈਨੈਂਸ਼ੀਅਲ ਐਂਗਲ ਹੋਏ ਦੇਖੇ ਜਾਣਗੇ ਤੇ ਹੁਣ ਤੱਕ ਜਿਹੜਾ ਤੁਸੀਂ ਪਾਕਿਸਤਾਨ ਦੀ ਗੱਲ ਕੀਤੀ ਇਹਦੇ ਫੋਨ ਚ ਲੜਕੇ ਦੇ ਜ਼ਰੂਰ ਸਾਨੂੰ ਕੁਝ ਮੁਸਲਿਮ ਰੈਡੀਕਲ 엘িমੈਂਟਸ ਦੇ ਨਾਲ ਇਹਨੇ ਕਾਫੀ ਜ਼ਿਆਦਾ ਵੀਡੀਓਜ਼ ਇਹਦੇ ਫੋਨ 'ਚ ਲੱਭੀਆਂ ਜੋ ਇਹ ਦੇਖਦਾ ਰਹਿੰਦਾ ਸੀਗਾ ਔਰ ਜੋ ਇਹਨੇ ਕੈਮੀਕਲ ਸਬਸਟਾਂਸਸ ਨੂੰ ਵੀ ਇਸ ਤਰ੍ਹਾਂ ਦੇ ਫਾਰਮੂਲੇ ਟਾਈਪ ਦੀ ਵੀਡੀਓਜ਼ ਇਹਦੇ ਫੋਨ 'ਚ ਮਿਲੀਆਂ ਜੋ ਦੱਸਦੇ ਆ ਕਿ ਕਿਸ ਤਰ੍ਹਾਂ ਐਕਸਪਲੋਸਿਵ ਸਬਸਟਾਂਸ ਤੁਸੀਂ ਤਿਆਰ ਕਰੋ ਸੋ ਇਸ ਤਰ੍ਹਾਂ ਦੀ ਕਾਫੀ ਆਪਤਕਜਨਕ ਚੀਜ਼ਾਂ ਸਾਨੂੰ ਇਹਦੇ ਫੋਨ 'ਚ ਲੱਭੀਆਂ ਜਿਹਨੂੰ ਅਸੀਂ ਟੈਕਨੀਕਲੀ ਐਨਾਲਾਈਜ਼ ਕਰ ਰਹੇ ਹਾਂ ਔਰ ਜੋ ਵੀ ਤੱਥ ਸਾਹਮਣੇ ਆਣਗੇ ਉਹਨਾਂ ਨੂੰ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਕੀ ਸਮਗਰੀ ਦੀ ਡਿਟੇਲਸ ਤਾਂ ਇੱਕ ਵਾਰੀ ਸਾਡੀ ਰਿਪੋਰਟ ਆ ਜਾ ਫੋਰੈਂਸਿਕ ਦੀ ਤਾਂ ਹੀ ਦੱਸ ਸਕਦੇ ਸਾਨੂੰ ਤਾਂ ਉਸ ਟਾਈਮ ਇੱਕ yellow ਟਾਈਪ ਮਟੀਰੀਅਲ ਹੀ ਨਜ਼ਰ ਆਇਆ ਸੀ ਬਟ ਉਹਦੀ ਟੈਸਟ ਕਰਕੇ ਅਸੀਂ FSL ਲੈਬ ਚ ਭੇਜਾਂਗੇ ਔਰ ਜੋ ਐਗਜ਼ੈਕਟ ਉਹਦੇ ਜੋ ਸਬਸਟੈਂਸ ਵਰਤਿਆ ਗਿਆ ਉਹ ਤੁਹਾਨੂੰ ਉਦੋਂ ਹੀ ਦੱਸ ਸਕਦੇ ਇਹਦੇ ਚਾਤਾ ਜੀ ਉਹਨੇ ਇਹੀ ਦੱਸਿਆ ਹੈ ਕਿ ਮੈਂ ਕਾਫੀ ਦੇਰ ਦਾ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖ ਰਿਹਾ ਸੀ ਔਰ ਕਾਫੀ ਉਹ ਬ੍ਰੇਨ ਵਾਸ਼ ਟਾਈਪ ਮੈਨੂੰ ਲੱਗਿਆ ਜੋ ਨੇ ਦੱਸਿਆ ਵੀ ਐਦਾਂ ਦਾ ਕੁਝ ਕਰ ਕੰਮ ਕਰਨ ਨਾਲ ਤੁਹਾਨੂੰ ਕੀ ਅੱਗੇ ਤੁਸੀਂ ਮਤਲਬ ਕਾਫੀ ਆਬਜੈਕਸ਼ਨੇਬਲ ਚੀਜ਼ਾਂ ਉਹਨੇ ਦਸੀਆਂ ਬਟ ਸਟਿਲ ਅਸੀਂ ਹਲੇ ਤਫ਼ਤੀਸ਼ ਕਰ ਰਹੇ ਹਲੇ ਮੋਡਲੀ ਸਟੇਜ ਹੈ ਜੋ ਵੀ ਸਾਹਮਣੇ ਆਏਗਾ ਅਸੀਂ ਤੁਹਾਨੂੰ ਦੱਸਾਂਗੇ ਕੋਨ ਚ ਸਾਨੂੰ ਇੱਕ ਮਿਲਿਆ ਜੀ ਕਿ ਇਹਨੇ ਇੱਕ ਟਿਕਟ ਬੁੱਕ ਕੀਤੀ ਹੋਈ ਹੈ ਪਰ ਉਹਦੀ ਆਥੈਂਟੀਸਿਟੀ ਵੀ ਹਲੇ ਅਸੀਂ ਵੈਰੀਫਾਈ ਕਰ ਰਹੇ ਹੜਕਾ ਜੀ 19 ਸਾਲ ਦਾ ਹੈ ਗੁਰਪ੍ਰੀਤ ਸਿੰਘ ਇਹਨੇ ਰੀਸੈਂਟਲੀ 12ਵੀਂ ਲੋਕਲ ਸਕੂਲ ਤੋਂ ਕੀਤੀ ਹੈ ਤੇ ਹੁਣ ਇਹ ਫਸਟイヤー ਬੀਏ ਐਲਐਲਬੀ ਕਰ ਰਿਹਾ ਸੀਗਾ ਬਟਿੰਡਾ ਲਾ ਕਾਲਜ ਔਰ ਪਿੰਡ ਵਾਲੇ ਔਰ ਫੈਮਲੀ ਦੱਸਦੀ ਵੀ ਪੜ੍ਹਾਈ ਚ ਚੰਗਾ ਸੀਗਾ 12ਵੀਂ ਚ ਵਧੀਆ ਨੰਬਰ ਲਏ ਆ ਬਟ ਇਹ ਕਹਿੰਦੇ ਬਿਲਕੁਲ ਵੀ ਕਿਸੇ ਨਾਲ ਬੋਲਦਾ ਨਹੀਂ ਸੀਗਾ ਲੋਨਲੀ ਟਾਈਪ ਰਹਿੰਦਾ ਸੀ ਔਰ ਫੋਨ ਦੇਖਦਾ ਰਹਿੰਦਾ ਸੀ